ਲਾ ਲਾ ਫੋਨ।
ਜਿੰਦਾਬਾਦ। ਪੀੜਤ ਪਰਿਵਾਰ ਨੂੰ ਨਿਆਂ ਦਿਓ, ਪੀੜਤ ਪਰਿਵਾਰ ਨੂੰ ਨਿਆਂ ਦਿਓ। ਸਾਡਾ ਏਕਾ ਜਿੰਦਾਬਾਦ। ਦੋਸ਼ੀ ਪੁਲਿਸ ਅਫਸਰਾਂ ਨੂੰ ਗ੍ਰਿਫਤਾਰ ਕਰੋ, ਦੋਸ਼ੀ ਪੁਲਿਸ ਅਫਸਰਾਂ ਨੂੰ ਗ੍ਰਿਫਤਾਰ ਕਰੋ, ਪੀੜਤ ਪਰਿਵਾਰ ਨੂੰ ਨਿਆਂ ਦਿਓ। ਸਮੂਹ ਜਥੇਬੰਦੀਆਂ ਜਿੰਦਾਬਾਦ, ਸਮੂਹ ਜਥੇਬੰਦੀਆਂ ਜਿੰਦਾਬਾਦ।
ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਕੀ ਨਾਮ ਆਪਣੇ?
ਮੇਰਾ ਨਾਮ ਡਾਕਟਰ ਗੁਰਮੇਲ ਸਿੰਘ।
ਪ੍ਰਧਾਨ ਜੀ, ਅੱਜ ਤੁਸੀਂ ਧਰਨੇ ਤੇ ਪਹੁੰਚੇ ਆ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਹਾਂਜੀ, ਅੱਜ ਅਸੀਂ ਭੈਣ ਕੁਲਵੰਤ ਕੌਰ ਦੇ ਪਰਿਵਾਰ ਵੱਲੋਂ ਤੇ ਸਮੂਹ ਜਥੇਬੰਦੀਆਂ ਵੱਲੋਂ ਇਸ ਧਰਨਾ ਤੇ ਪਹੁੰਚੇ ਹਾਂ, ਜਿਹਨੂੰ ਕਿ ਚੱਲਦਿਆਂ ਨੂੰ ਲਗਭਗ ਤਿੰਨ ਸਾਲ ਪੂਰੇ ਹੋ ਗਏ। ਇਸੇ ਦੌਰਾਨ ਬਹੁਤ ਸੰਘਰਸ਼ ਹੋਏ, ਹੋਰ ਜਥੇਬੰਦੀਆਂ ਨੇ ਸਾਥ ਦਿੱਤਾ। ਅਸੀਂ ਚਾਹੁੰਦੇ ਹਾਂ ਕਿ ਪੀੜਤ ਪਰਿਵਾਰ ਨੂੰ ਨਿਆਂ ਮਿਲੇ, ਉਸ ਭੈਣ ਨੂੰ ਨਿਆਂ ਮਿਲੇ, ਪਰਿਵਾਰ ਨੂੰ ਜਿਨ੍ਹਾਂ ਨੇ ਇੰਨੇ ਤਸੀਹੇ ਕੱਟੇ ਆ, ਉਹਦੇ ਬਣਦੇ ਮੁਆਵਜ਼ੇ ਦਾ ਗੌਰਮੈਂਟ ਪ੍ਰਬੰਧ ਕਰੇ। ਹੁਣ ਤੱਕ ਇਸ ਸੰਘਰਸ਼ ਨੂੰ ਰਲ ਮਿਲ ਕੇ ਸਮੂਹ ਜਥੇਬੰਦੀਆਂ ਨੇ ਜਾਰੀ ਰੱਖਿਆ। ਅਸੀਂ ਅੱਗੇ ਵਾਸਤੇ ਵੀ ਪੀੜਤ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ ਤੇ ਜਿੱਥੇ ਵੀ ਸੰਘਰਸ਼ ਨੂੰ ਤੇਜ਼ ਕਰਨ ਦੀ ਲੋੜ ਪਊਗੀ ਜਾਂ ਹੋਰ ਕੋਈ ਰੂਪਰੇਖਾ ਦੇਣੀ ਹੋਊਗੀ ਇਸ ਐਕਸ਼ਨ ਨੂੰ, ਤਾਂ ਅਸੀਂ ਹਰ ਤਰ੍ਹਾਂ ਦਾ ਸਾਥ ਦੇਵਾਂਗੇ।
ਧੰਨ ਨਾਅਰੇਬਾਜ਼ੀ ਕਰ ਦੋ ਮਾੜੀ।
ਪੀੜਤ ਕੁਲਵੰਤ ਕੌਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਦੋਸ਼ੀਆਂ ਨੂੰ ਫੜ ਕੇ ਸਜ਼ਾਵਾਂ ਦਿਓ, ਸਜ਼ਾਵਾਂ ਦਿਓ, ਸਜ਼ਾਵਾਂ ਦਿਓ। ਦੋਸ਼ੀਆਂ ਨੂੰ ਫੜ ਕੇ ਅੰਦਰ ਦਿਓ, ਨਰਿੰਦਰ ਬਾਬਾ ਤੇ ਉਹਦੇ ਸਾਥੀਆਂ ਨੂੰ ਫੜ ਕੇ ਅੰਦਰ ਦਿਓ। ਪੀੜਤ ਕੁਲਵੰਤ ਕੌਰ ਨੂੰ ਇਨਸਾਫ ਦਿਓ, ਪੀੜਤ ਕੁਲਵੰਤ ਕੌਰ ਦਾ ਇਨਸਾਫ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਭੈਣ ਕੁਲਵੰਤ ਕੌਰ ਦਾ ਇਨਸਾਫ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਪੀੜਤ ਕੁਲਵੰਤ ਕੌਰ ਲਈ ਇਨਸਾਫ ਲੈ ਕੇ ਰਹਾਂਗੇ,
ਲੈ ਕੇ ਰਹਾਂਗੇ, ਲੈ ਕੇ ਰਹਾਂਗੇ,
ਭੈਣ ਕੁਲਵੰਤ ਕੌਰ ਦਾ ਇਨਸਾਫ ਲੈ ਕੇ ਰਹਾਂਗੇ,
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਜ਼ਬਰ ਜ਼ੁਲਮ ਦੇ ਖਿਲਾਫ ਲੜਾਈ ਸਾਡੀ ਜਾਰੀ ਰਹੂਗੀ,
ਜਾਰੀ ਰਹੂਗੀ, ਜਾਰੀ ਰਹੂਗੀ।
ਭੈਣ ਕੁਲਵੰਤ ਕੌਰ ਲਈ ਇਨਸਾਫ ਲੈ ਕੇ ਰਹਾਂਗੇ,
ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਫਤਿਹ।
ਸਿੰਘ ਸਾਹਿਬ, ਕੀ ਨਾਂ ਜੀ ਆਪਣਾ?
ਦਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਸਿੱਖ ਜਥੇਬੰਦੀ ਤੋਂ ਲੁਧਿਆਣਾ ਬਰਨਾਲਾ ਜ਼ਿਲ੍ਹੇ ਤੋਂ ਪ੍ਰਧਾਨ ਜਸਪ੍ਰੀਤ ਸਿੰਘ ਤੇ ਮੇਰੇ ਨਾਲ ਸਾਡੇ ਜਥੇਬੰਦੀ ਦੇ ਸਾਰੇ ਸਿੰਘ ਹਾਜ਼ਰ ਆ ਸਮੇਤ ਜਥੇਬੰਦੀ ਸਿੰਘਾਂ ਦੇ। ਸੋ ਸੋ ਮਸਲਾ ਅੱਜ ਦਾ ਉਹੀ ਆ ਆਪਣਾ ਪੁਰਾਣਾ ਕਿ ਦੋ ਤਿੰਨ ਸਾਲ ਹੋ ਗਿਆ ਸਾਨੂੰ ਲਗਾਤਾਰ ਇੱਥੇ ਜੋ ਸੰਘਰਸ਼ ਸਾਡਾ ਚੱਲ ਰਿਹਾ ਵਾ ਭੈਣ ਕੁਲਵੰਤ ਕੌਰ ਦੇ ਇਨਸਾਫ ਲਈ, ਜੋ ਸਾਡੀ ਜਦੋਜਹਿਦ, ਸਾਡਾ ਸੰਘਰਸ਼ ਜੋ ਲਗਾਤਾਰ ਜਾਰੀ ਆ, ਸੋ ਇਹ ਜਾਰੀ ਰਹੂਗਾ। ਇਹ ਬਿਲਕੁਲ ਇਹ ਨਹੀਂ ਹੈਗਾ ਕਿ ਮਤਲਬ ਅਸੀਂ ਇਹਦੇ ਵਿੱਚ ਸਾਨੂੰ ਕੋਈ ਪਰਵਾਹ ਨਹੀਂ ਹੈਗੀ, ਜਿੰਨਾ ਵੀ ਲੰਮਾ ਸਮਾਂ ਸਾਨੂੰ ਸੰਘਰਸ਼ ਲੜਨਾ ਪਵੇ, ਮਤਲਬ ਜਦੋਂ ਤੱਕ ਪੀੜਤ ਸਾਡੀ ਭੈਣ ਕੁਲਵੰਤ ਕੌਰ ਦਾ ਇਨਸਾਫ ਲੈਣ ਦੇ ਵਿੱਚ ਅਸੀਂ ਕਾਮਯਾਬ ਨਹੀਂ ਹੋ ਜਾਂਦੇ, ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਕਰਾ ਲੈਂਦੇ ਤੇ ਬਣਦੇ ਕਾਨੂੰਨ ਮੁਤਾਬਕ, ਕਿਉਂਕਿ ਕਾਨੂੰਨ ਸਾਰਿਆਂ ਲਈ ਬਰਾਬਰ ਚਾਹੀਦਾ।
ਸਿੰਘ ਸਾਹਿਬ ਜੀ, ਅੱਜ ਇਸ ਧਰਨੇ ਨੂੰ ਘੱਟੋ ਘੱਟ ਤਿੰਨ ਸੌ ਤਿੰਨ ਸੌ ਸਾਲ ਹੋ ਗਏ ਜੀ ਲ- ਲੱਗੇ ਨੂੰ, ਤੇ ਅੱਜ ਕੱਲ੍ਹ ਕੋਈ ਲੀਡਰ ਇੱਥੇ ਪਹੁੰਚਿਆ ਜੀ?
ਦੇਖੋ, ਲੀਡਰਾਂ ਦਾ ਕੰਮ ਆਪਦੀ ਸਿਆਸਤ ਚਮਕਾਉਣਾ ਹੁੰਦਾ। ਬਿਨਾਂ ਸ਼ੱਕ ਜਦੋਂ ਕੋਈ ਲੀਡਰ ਸਿਆਸੀ ਪਾਰਟੀਆਂ ਦੇ ਵਿੱਚ ਮੂਹਰੇ ਨਹੀਂ ਸੀ ਆਏ, ਉਦੋਂ ਸਿਆਸੀ ਲਾਹੇ ਲੈਣ ਲਈ ਸਾਡੇ ਧਰਨੇ 'ਚ ਵੀ ਆਉਂਦੇ ਸੀ, ਸਾਨੂੰ ਮਿੱਠੀਆਂ ਗੋਲੀਆਂ ਵੀ ਦਿੰਦੇ ਸੀ ਕਿ ਅਸੀਂ ਤੁਹਾਡਾ ਇਨਸਾਫ ਲੈਣ ਦੇ ਵਿੱਚ ਜਿਹੜਾ ਮੁੱਦਾ ਅਸੀਂ ਜ਼ੋਰ ਸ਼ੋਰ ਨਾਲ ਚੱਕਾਂਗੇ, ਵਿਧਾਨ ਸਭਾ 'ਚ ਚੱਕਾਂਗੇ। ਤੇ ਪਰ ਆਪਾਂ ਨੂੰ ਪਤਾ ਹੀ ਆ ਵੀ ਸਿਆਸੀ ਖੁੰਬਾਂ ਜਿਹੜੀਆਂ ਹੁੰਦੀਆਂ ਨੇ ਤੇ ਮੀਂਹ ਦੀਆਂ ਖੁੰਬਾਂ ਹੁੰਦੀਆਂ ਨੇ, ਬਸ ਚਾਰ ਦਿਨਾਂ ਦੇ ਹੁੰਦੇ ਇਹਨਾਂ ਦੇ ਢੋਲ। ਉਸ ਤੋਂ ਬਾਅਦ ਆਪਾਂ ਨੂੰ ਪਤਾ ਵੀ ਆਮ ਜਿਹੜੇ ਆਪਣਾ ਜਨਤਕ ਤੌਰ ਤੇ ਆਮ ਪਬਲਿਕ ਆਪਣੀ, ਆਪਾਂ ਜਥੇਬੰਦਕ ਲੋਕ ਆ ਜਿਹੜੇ ਸਮੂਹਕ ਤੌਰ ਤੇ ਸਾਡੀਆਂ ਜਿਵੇਂ ਭਰਾਤਰੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਹੋਰ ਸਾਡੀਆਂ ਜਥੇਬੰਦੀਆਂ ਸਾਰੀਆਂ ਰਲ ਕੇ ਸਾਡਾ ਧਰਨਾ ਲਾਇਆ। ਤੇ ਮੇਨ ਤਾਂ ਸਾਡਾ ਮੁੱਖ ਪਲੇਟਫਾਰਮ ਤੇ ਤਾਂ ਫਿਰ ਸਾਡੀ ਹੋਂਦ ਰਹਿ ਜਾਂਦੀ ਹੈ, ਅਸੀਂ ਲੜਦੇ ਹਾਂ ਸੰਘਰਸ਼।
ਸਿੰਘ ਸਾਹਿਬ ਜੀ, ਲਾਸਟ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਲਾਸਟ 'ਚ ਇਹੀ ਆ ਜੀ ਵੀ ਇਹ ਆਪਣਾ ਢੀਠਪੁਣਾ ਤਿਆਗਣਾ ਚਾਹੀਦਾ ਪ੍ਰਸ਼ਾਸਨ ਨੂੰ। ਇਹ ਨਹੀਂ ਕਿ ਕਾਨੂੰਨ ਆਮ ਲੋਕਾਂ ਲਈ ਹੋਰ ਤੇ ਆਪਦੇ ਲਈ ਹੋਰ, ਦੂਜੇ ਦੀਆਂ ਹੱਥ 'ਚ ਤੇ ਆਪਦੀਆਂ ਕੱਛ 'ਚ ਆਪਣੀ ਬਿਰਤੀ ਨੂੰ ਤਿਆਗਣਾ ਪਊਗਾ। ਅਗਰ ਦੋਸ਼ੀ ਨੇ, ਉਹਨਾਂ ਨੇ ਜਦੋਂ ਪਤਾ ਵੀ ਕ੍ਰਾਈਮ ਕੀਤਾ, ਕਮਿਟ ਕੀਤਾ, ਉਹਨਾਂ ਨੇ ਗਲਤੀ ਕੀਤੀ ਆ ਵੱਡਾ, ਸਤਾਰਾਂ ਸਾਲ ਤੱਕ ਸਾਡੀ ਭੈਣ ਦੇ ਮੰਜੇ ਤੇ ਪੈ ਕੇ ਸੰਤਾਪ ਭੋਗਿਆ ਵਾ। ਇਸ ਚੀਜ਼ ਨੂੰ ਕਿਵੇਂ ਇਹ ਅਣਦੇਖਿਆ ਕਰ ਲੈਣਗੇ? ਇਹ ਵੀ ਇਹਨਾਂ ਦੇ ਵੀ ਪਰਿਵਾਰ ਨੇ, ਇਹਨਾਂ ਦੇ ਵੀ ਮਾਵਾਂ ਭੈਣਾਂ ਨੇ। ਸੋ ਇੰਨੀ ਜ਼ਿਆਦਾ ਜਿਹੜੀ ਜ਼ੁਲਮ ਦਾ ਜੋ ਪਰਿਵਾਰ ਨੇ ਜ਼ੁਲਮ ਹੰਢਾਇਆ ਵਾ, ਪੀੜਤ ਪਰਿਵਾਰ ਨੇ, ਮਤਲਬ ਮਾਨਸਿਕ ਤੌਰ ਤੇ ਬੰਦਾ ਟੁੱਟ ਜਾਂਦਾ ਇੱਕ ਤਰ੍ਹਾਂ ਨਾਲ, ਪਰ ਇਹਨਾਂ ਨੇ ਹਿੰਮਤ ਨਹੀਂ ਹਾਰੀ, ਹੌਸਲਾ ਨਹੀਂ ਹਾਰਿਆ। ਜਥੇਬੰਦੀਆਂ ਨੇ ਵੀ ਅਸੀਂ ਇਹਨਾਂ ਦਾ ਪੂਰਾ ਡਟ ਕੇ ਸਾਥ ਹਮੇਸ਼ਾ ਦਿੱਤਾ ਤੇ ਦਿੰਦੇ ਵੀ ਰਹਾਂਗੇ। ਸੋ ਇੱਕ ਬੜਾ ਮੁਸ਼ਕਲ ਸੰਤਾਪ ਭੋਗਿਆ ਪਰਿਵਾਰ ਨੇ।
ਸੋ ਇਹ- ਇਹ ਤਾਂ ਦੋਸ਼ੀ ਜੋ ਹੈਗਾ ਵਾ ਗੁਰਿੰਦਰ ਬੱਲ ਤੇ ਉਹਦੇ ਸਾਥੀ, ਮੈਂ ਚਾਹੁੰਦਾ ਕਿ ਪ੍ਰਸ਼ਾਸਨ ਨੂੰ ਆਪਣੀ ਜਿਹੜੀ ਢੀਠ ਵਾਲੀ ਨੀਤੀ ਉਹ ਤਿਆਗ ਦੇਣੀ ਚਾਹੀਦੀ ਹੈ। ਇਹਨਾਂ ਨੂੰ ਫੜ ਕੇ ਫਟਾਫਟ ਇਹਨਾਂ ਤੇ ਜੋ ਬਣਦੀ ਕਾਰਵਾਈ ਆ ਤੱਥਾਂ ਤਹਿਤ ਉਹਦੇ ਮੁਤਾਬਕ ਇਹਨਾਂ ਨੂੰ ਕਰਨਾ ਚਾਹੀਦਾ, ਕਿ ਨਾ ਕਿ ਮਤਲਬ ਇਹਨਾਂ ਤੁਸੀਂ ਮੁਲਾਜ਼ਮ ਤੌਰ ਤੇ ਇੱਕ ਸਟਾਫ ਬਣਾ ਕੇ ਜਾਂ ਭਾਈਚਾਰਕ ਸਾਂਝਾਂ ਬਣਾਈ ਫਿਰੋ। ਜਿਹੜਾ ਦੋਸ਼ੀ ਆ ਉਹ ਦੋਸ਼ੀ ਆ, ਜਿਹਨੇ ਅ, ਜੁਰਮ ਕੀਤਾ, ਕ੍ਰਾਈਮ ਕੀਤਾ, ਉਹਨੇ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੀਐਸਪੀ ਗੁਰਿੰਦਰਵਾਲ ਤੇ ਬਾਕੀ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਗੁਰਿੰਦਰਵਾਲ ਤੇ ਬਾਕੀ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੀੜਤ ਪਰਿਵਾਰ ਨੂੰ ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ। ਮਨਪ੍ਰੀਤ ਕੌਰ ਧਾਲੀਵਾਲ ਦਾ ਐਫ ਆਈ ਆਰ 'ਚ ਨਾਂ ਦਰਜ ਕਰੋ। ਦਰਜ ਕਰੋ, ਦਰਜ ਕਰੋ। ਲੋਕ ਏਕਤਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਧਰਨਾਕਾਰੀ ਸਾਥੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪ੍ਰਧਾਨ ਜੀ, ਕੀ ਨਾਂ ਜੀ ਆਪਣਾ?
ਮੈਂ ਕਾਮਰੇਡ ਨਿਰਮਲ ਸਿੰਘ ਧਾਲੀਵਾਲ, ਤਹਿਸੀਲ ਸੈਕਟਰੀ ਜੀਐਨਐਮਯੂ ਸੀ ਟੂ।
ਪ੍ਰਧਾਨ ਜੀ, ਅੱਜ ਤੁਸੀਂ ਧਰਨੇ ਵਿੱਚ ਪਹੁੰਚੇ ਆ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਦੇਖੋ ਜੀ, ਇਹ ਹੁਣ ਤਿੰਨ ਤਿੰਨ ਸਾਲ ਹੀ ਹੋ ਚੱਲੇ ਇਸ ਧਰਨੇ ਨੂੰ, ਪਰ ਸਰਕਾਰ ਇੰਨੀ ਢੀਠ ਤੇ ਮਚਲੀ ਹੋਈ ਹੋਈ ਹੈ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਜਿਵੇਂ ਸਾਨੂੰ ਉਹਨਾਂ ਨੇ ਖੰਡ ਦਰਜੀ ਦੇ ਅਹ, ਸ਼ਹਿਰੀ ਸਮਝ ਲਿਆ, ਕਿਉਂਕਿ ਇਨਸਾਨ ਤਾਂ ਸਾਨੂੰ ਗਿਣਿਆ ਹੀ ਨਹੀਂ। ਜੇ ਦੇਖਿਆ ਜਾਵੇ ਤਾਂ ਜੋ ਕੇਜਰੀਵਾਲ ਦਾ ਹਾਲ ਹੋਇਆ, ਉਹ ਸਿਰਫ ਇਹ ਸਾਡੇ ਲੋਕਾਂ ਦੇ ਕਾਰਨ ਹੋਇਆ, ਕਿਉਂਕਿ ਜੋ ਬਦਲਾਅ ਕਹਿੰਦੇ ਸੀ ਉਹ ਬਦਲਾਅ ਇਹੀ ਹੈ। ਉਹ ਇੱਕ ਵਾਰੀ ਝੱਗ ਵਾਂਗੂ ਤਾਂ ਉੱਠੇ ਆ ਤੇ ਥੱਲੇ ਆ ਗਏ। ਉਹਨਾਂ ਦੀਆਂ ਕਰਤੂਤਾਂ ਨੇ ਜੋ ਸ਼ਡਿਊਲਡ ਕਾਸਟ ਆ, ਐਸਸੀ ਵਿਰੋਧੀ ਉਹ ਭਗਵੰਤ ਮਾਨ ਦਾ ਚਿਹਰਾ ਉਹ ਜੱਗ ਜ਼ਾਹਰ ਹੁੰਦਾ। ਹੁਣ ਉਹ ਕਹਿੰਦਾ ਮਾਡਲ ਬਣਾਉਣਾ ਮੈਂ ਦਿੱਲੀ ਵਾਲਾ ਪੰਜਾਬ ਨੂੰ। ਇਹ ਸਾਬਤ ਕਰਨ ਵਾਸਤੇ ਹੁਣ ਧੜਾ ਧੜ ਉਹ ਬੀਬੀਆਂ ਨੂੰ ਗਿਆਰਾਂ ਸੌ, ਜਿਹੜਾ ਪਹਿਲਾਂ ਉਹਨੂੰ ਦੋ ਢਾਈ ਤਿੰਨ ਸਾਲ ਦਾ ਯਾਦ ਨਹੀਂ ਆਇਆ, ਪੈਨਸ਼ਨਾਂ ਦਾ ਸਭ, ਮਤਲਬ ਮੌਕਾ ਪ੍ਰਸਤ ਸਰਕਾਰ। ਮੈਂ ਉੱਥੇ ਕੁੰਭ ਦੇ ਮੇਲੇ ਤੇ ਵੀ ਇਹ ਗੱਲ ਬੋਲ ਕੇ ਆਇਆ ਚੈਨਲ ਤੇ ਕਿ ਇੰਨਾ ਦੋਖੀ ਬੰਦਾ ਉਹ, ਖਾਸ ਕਰਕੇ ਐਸਸੀ ਵਰਗ ਦਾ ਪੀੜਤ ਹੈ ਸਾਰਿਆਂ ਦਾ ਹੀ, ਉਹ ਕਿਸਾਨ ਪੱਖੀ ਵੀ ਹੈ ਨਹੀਂ, ਕਿਸੇ ਪੱਖੀ ਵੀ ਹੈ ਨਹੀਂ। ਇਹ ਸਰਕਾਰ ਡਿੱਗਣਾ ਡਿੱਗਣਾ ਇਹਨੇ ਮੂੰਹ ਤੇ ਮੂੰਹ ਡਿੱਗੂਗੀ, ਜਿਵੇਂ ਕੇਜਰੀਵਾਲ ਦੀ ਡਿੱਗੀ ਹੈ। ਇਹ ਸਮਝ ਲੈਣਾ ਚਾਹੀਦਾ ਇਹਨਾਂ ਨੂੰ ਕਿ ਤਿੰਨ ਸਾਲ ਤੋਂ ਅਸੀਂ ਇੱਥੇ ਧੱਕੇ ਖਾਧੇ, ਅਸੀਂ ਕੀਮਤੀ ਜਾਨਾਂ ਵੀ ਗੁਆਤੀਆਂ ਇੱਥੇ, ਪਰ ਅਜੇ ਤੱਕ ਸਾਨੂੰ ਉਹ ਜੋ ਸਾਡਾ ਟਾਰਗੇਟ ਹੈ ਉਹ ਅੱਧ ਵਿਚਾਲੇ ਖੜਾ। ਭਾਵੇਂ ਅਸੀਂ ਬਹੁਤ ਕੁਝ ਗੇਨ ਕਰ ਲਿਆ, ਇਹ ਸਾਡੇ ਸੰਘਰਸ਼ ਦਾ ਜਿੱਤ ਹੈ, ਪਰ ਅਜੇ ਵੀ ਰਹਿੰਦਾ।
ਪ੍ਰਧਾਨ ਜੀ, ਲਾਸਟ ਵਿੱਚ ਲਾਸਟ ਵਿੱਚ ਤੁਸੀਂ ਜਥੇਬੰਦੀ ਨੂੰ ਕੀ ਕਹਿਣਾ ਚਾਹੁੰਦੇ ਜੀ?
ਜਥੇਬੰਦੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਦਿਲ ਨਹੀਂ ਤੋੜਨਾ।
ਮੈਂ ਦੋ ਮਹੀਨੇ ਬਾਹਰ ਸੀ, ਆਊਟ ਆਫ ਸਟੇਸ਼ਨ, ਪਰ ਮੈਂ ਉੱਥੋਂ ਕੁਝ ਕਲੈਕਟ ਕਰਕੇ ਲਿਆਇਆ, ਕੁਝ ਨੌਲੇਜ ਇਕੱਠੀ ਕਰਕੇ ਲਿਆਇਆ। ਮੈਂ ਕਿਸੇ ਦਿਨ ਖੁੱਲੇ ਆਪਾਂ ਖੁੱਲੀ ਲਾਵਾਂਗੇ, ਉਹਦੇ 'ਚ ਵਿਖਿਆਨ ਕਰੂੰਗਾ ਕਿ ਲੋਕ ਸਰਕਾਰਾਂ ਕਿਹਦੀਆਂ ਤੇ ਸਾਡੇ ਲੋਕਾਂ ਨੂੰ ਕਿਵੇਂ ਸਮਝਣਾ ਚਾਹੀਦਾ, ਕਿਉਂਕਿ ਮੈਂ ਉੱਥੇ ਕਲਚਰ ਹੀ ਦੇਖਣ ਗਿਆ ਸੀ, ਮੈਂ ਉੱਥੇ ਇਹ ਦੇਖਣ ਹੀ ਗਿਆ ਸੀ ਕਿ ਆਮ ਜਨਤਾ ਦਾ ਕੀ ਹਾਲ ਹੈ। ਜੇ ਉਹ ਜਨਤਾ ਦਾ ਮੈਂ ਤੁਹਾਨੂੰ ਬਿਆਨ ਕਰੂੰਗਾ ਕਿਸੇ ਹਾਲ 'ਚ ਕਿ ਉਹ ਜਨਤਾ ਕਿਵੇਂ ਦੁੱਖ ਹੰਢਾ ਰਹੀ ਹੈ, ਦਰਦ ਹੰਢਾ ਰਹੀ ਹੈ, ਤੇ ਉਹ ਮੈਂ ਖੁੱਲ੍ਹ ਕੇ ਕਰੂੰਗਾ। ਤੇ ਜਥੇਬੰਦੀਆਂ ਨੂੰ ਮੇਰਾ ਇਹੀ ਹੈ ਕਿ ਮੈਂ ਵੀ ਤੁਹਾਡੇ ਨਾਲ ਹਾਂ ਤੇ ਆਪਾਂ ਵੀ ਉਨੀ ਦੇਰ ਅਸੀਂ ਚੁੱਪ ਨਹੀਂ ਰਹਾਂਗੇ ਜਿੰਨੀ ਦੇਰ ਇਨਸਾਫ ਨਹੀਂ ਮਿਲਦਾ। ਸੰਘਰਸ਼ ਜਾਰੀ ਰਹੂ। ਜਿੱਤ ਲੜਨ ਵਾਲੇ ਲੋਕਾਂ ਦੀ। ਜੈ ਹਿੰਦ।
ਪ੍ਰਧਾਨ ਜੀ, ਕੀ ਨਾਂ ਜੀ ਆਪਣਾ?
ਮੇਰਾ ਗੁਰਦੇਵ ਸਿੰਘ ਮੁੱਲਾਂਪੁਰ।
ਪ੍ਰਧਾਨ ਜੀ, ਅੱਜ ਤੁਸੀਂ ਧਰਨੇ ਤੇ ਪਹੁੰਚੇ ਆ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਹਾਂ, ਜਾਣਕਾਰੀ ਇਹ ਹੈ ਜੀ, ਅੱਜ ਦਾ ਜੋ ਪ੍ਰੋਗਰਾਮ ਹੈ, ਇਹ ਜਿਹੜਾ ਲੰਮਾ ਸੰਘਰਸ਼ ਤਿੰਨ ਸਾਲ ਤੋਂ ਚੱਲ ਰਿਹਾ, ਉਸ ਤੋਂ ਪਹਿਲਾਂ ਵੀ ਚੱਲ ਰਿਹਾ। ਇਹ ਸੰਘਰਸ਼ ਵਿੱਚ ਅਲੱਗ-ਅਲੱਗ ਜਥੇਬੰਦੀਆਂ ਨੇ, ਅਲੱਗ-ਅਲੱਗ ਮੁਲਾਜ਼ਮ ਜਥੇਬੰਦੀਆਂ, ਹੋਰ ਲੋਕਾਂ ਨੇ, ਆਮ ਲੋਕਾਂ ਨੇ ਵੀ ਸ਼ਿਰਕਤ ਕਰਕੇ ਇਸ ਜਿਹੜਾ ਜਿਹੜਾ ਸੀਗਾ ਸੰਘਰਸ਼ ਸੀ ਉਹਨੂੰ ਲੰਬਾ ਕੀਤਾ। ਤੇ ਇਸ ਮੋਰਚੇ ਨੂੰ ਲੰਮਾ ਹੋਣ ਕਰਕੇ ਸਾਰਾ ਜਿਹੜੀ ਸੀ ਸਰਕਾਰ ਨੇ, ਵੱਖ-ਵੱਖ ਏਜੰਸੀਆਂ ਨੇ, ਚਾਹੇ ਉਹ ਸਰਕਾਰ ਦੀ ਸੀਆਈਡੀ ਪੰਜਾਬ ਸਰਕਾਰ ਦੀ ਹੋਵੇ, ਚਾਹੇ National Commission for Women Commission ਹੋਵੇ ਜਾਂ National Commission for Human Rights ਹੋਣ, ਸਾਰਿਆਂ ਨੇ ਸਾਰਿਆਂ ਨਾਲ ਜਦੋਂ ਅ, ਲੋਕਾਂ ਦੇ ਪੱਖ ਉਹਨਾਂ ਕੋਲੇ ਗਏ ਤੇ ਜਿਹੜੇ ਬੰਦੇ ਸੰਘਰਸ਼ ਸੀ ਜਿਨ੍ਹਾਂ ਨੇ ਉਹਨਾਂ ਉਹਨਾਂ ਅੱਗੇ ਰੱਖਿਆ, ਕਾਗਜ਼ ਪੱਤਰ ਰੱਖੇ, ਜੋ ਜੋ ਅਸਲੀ ਗੱਲ ਹੋਈ, ਫਿਰ ਉਹਨਾਂ ਨੇ ਜਾ ਕੇ ਕਾਰਵਾਈ ਕੀਤੀ। ਹੁਣ ਜਿਹੜੀ ਮੌਜੂਦਾ ਕਾਰਵਾਈ ਆ, ਉਹ ਅ, ਇਨਸਾਫ ਦੀ ਉਹ ਆਖਰੀ ਪੜਾਅ ਤੇ ਪਹੁੰਚ ਗਈ ਆ। ਸਰਕਾਰ ਦੀਆਂ ਜਿੰਨੀਆਂ ਏਜੰਸੀਆਂ ਨੇ, ਉਹਨਾਂ ਨੇ ਇਸ ਜੋ ਅਸੀਂ ਸੰਘਰਸ਼ ਕੀਤਾ, ਜੋ ਜ- ਜਥੇਬੰਦੀਆਂ ਨੇ ਸੰਘਰਸ਼ ਕੀਤਾ, ਉਹਨੂੰ ਜਾਇਜ਼ ਮੰਨਿਆ। ਹਰ ਹਰ ਇੱਕ ਮਹਿਕਮੇ ਤੇ ਜਿਹੜੇ ਵੱਖ-ਵੱਖ ਅਦਾਰਿਆਂ ਸੀ, ਚਾਹੇ ਉਹ ਪੁਲਿਸ ਦੀ ਪੁਲਿਸ ਨੇ ਵੀ ਜਿਹੜੇ ਵੱਡੇ ਵੱਡੇ ਪ- ਪ- ਅਹੁਦਿਆਂ ਤੇ ਕੰਮ ਕਰਦੇ ਏਡੀਜੀਪੀ, ਡੀਜੀਪੀ, ਉਹਨਾਂ ਨੇ ਆਦਰ ਕਰ ਕਾਰ ਕਾਰ- ਕਾਰਵਾਈ ਕਰ ਕਰ ਦਿੱਤੀ। ਹੁਣ ਪਿੱਛੇ ਜੇ ਲੁਧਿਆਣਾ ਡੀਸੀ ਨੇ ਵੀ ਲਿਖ ਦਿੱਤਾ ਪੰਜਾਬ ਸਰਕਾਰ ਨੂੰ ਵੀ ਇਹਨਾਂ ਦਾ ਮੁਆਵਜ਼ਾ ਬਣਦਾ ਹੈਗਾ, ਇਹ ਮੁਆਵਜ਼ਾ ਦੇਣਾ ਬਣਦਾ। ਡੀਸੀ ਲੁਧਿਆਣਾ ਨੇ ਪਹਿਲਾਂ ਵੀ ਹੈਗੀ, ਪਹਿਲਾਂ ਤਾਂ ਮਤਲਬ ਇਹ ਸੀਗਾ ਜਿੰਨੇ ਵੀ ਪਹਿਲਾਂ ਅਫਸਰ ਅਫਸਰ ਜਿਹੜੇ ਸੀਗੇ ਸਾਰੇ ਇਹ ਪ੍ਰਬੰਧ ਨੂੰ ਚਲਾਉਣ ਵਾਲੇ, ਉਹ ਉਹ ਤਾਂ ਸਿਰਫ ਸਿਰਫ ਮਾਮਲੇ ਤੇ ਮਿੱਟੀ ਪਾਉਣਾ ਚਾਹੁੰਦੇ ਸੀ। ਪਰ ਇਹ ਇਹ ਜਿਹੜਾ ਮਾਮਲਾ ਇੱਥੇ ਤੱਕ ਅੱਜ ਆਇਆ, ਇਨਸਾਫ ਦੇ ਮੈਦਾਨ 'ਚ ਆ ਗਏ ਅਸੀਂ, ਇਨਸਾਫ ਮਿਲਣ ਵਾਲਾ ਵਾ, ਅੰਡਰ ਪ੍ਰੋਸੈਸ ਆ ਮੈਦਾਨ ਮ- ਜਿਹੜਾ ਇਨਸਾਫ ਹੈਗਾ, ਅਸੀਂ ਲੈ ਕੇ ਰਹਾਂਗੇ। ਜੇ ਫੇਰ ਵੀ ਲੋੜ ਪਈ ਤਾਂ ਅਸੀਂ ਜਿਹੜਾ ਹੈਗਾ ਹਰ ਕੁਰਬਾਨੀ ਕਰਨ ਲਈ ਤਿਆਰ ਆ। ਇੱਥੇ ਵੀ ਇਸ ਇਸੇ ਸੰਬੰਧ ਵਿੱਚ ਅਸੀਂ ਹਫ਼ਤੇ ਬਾਅਦ ਹੁਣ ਵੀ ਇਹ ਪ੍ਰੋਗਰਾਮ ਦਿੰਦੇ ਆ ਤਾਂ ਕਿ ਪ੍ਰਸ਼ਾਸਨ ਸ- ਜਿਹੜਾ ਹੈਗਾ ਸੁੱਤਾ ਨਾ ਰਵੇ, ਜਾਗਦਾ ਰਵੇ ਕਿ ਇਹ ਅਸੀਂ ਅ, ਇੱਕ ਇਨਸਾਨ ਦੇ ਨਾਲ ਹਿਊਮਨ ਰਾਈਟਸ ਦੀ ਵਾਇਲੇਸ਼ਨ ਕੀਤੀ ਆ, ਉਹਨੂੰ ਉਹ ਮੰਨ ਚੁੱਕੇ ਆ। ਇਸ ਕਰਕੇ ਅਸੀਂ ਜਾਰੀ ਰੱਖਾਂਗੇ ਅੰਦੋਲਨ ਜਦ ਤੱਕ ਪੂਰਾ ਜਿਹੜਾ ਪੂਰਾ ਸਹੀ ਇਨਸਾਫ, ਦੋਸ਼ੀ ਲੋਕਾਂ ਲੋਕਾਂ ਨੂੰ ਸਜ਼ਾ ਨਹੀਂ ਹੋ ਜਾਂਦੀ। ਆਪਣਾ ਸੰਘਰਸ਼ ਜਾਰੀ ਰਹੇ। ਇਹਨਾਂ ਸ਼ਬਦਾਂ ਨਾਲ ਅੱਜ ਜਿਹੜੇ ਜਥੇਬੰਦੀਆਂ ਦੇ ਮੇਰੀਆਂ ਭੈਣਾਂ ਤੇ ਹੋਰ ਬੰਦੇ ਜਿਹੜੇ ਜਥੇਬੰਦੀਆਂ ਦੇ ਲੋਕ ਆਏ ਨੇ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਇੱਦਾਂ ਹੀ ਸਾਥ ਦਿੰਦੇ ਰਹਿਣ, ਇੱਦਾਂ ਹੀ ਅਸੀਂ ਅਸੀਂ ਪਿੱਛੇ ਨਹੀਂ ਹਟਾਂਗੇ ਜਦ ਤੱਕ ਇਹ ਅਸੀਂ ਇਹ ਮੋਰਚਾ ਜਿੱਤ ਨਹੀਂ ਲੈਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪ੍ਰਧਾਨ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਕਾਮਰੇਡ ਭਰਪੂਰ ਸਿੰਘ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ ਹਾਂ, ਪਿੰਡ ਸੱਜਾਵਾਲਾ।
ਪ੍ਰਧਾਨ ਜੀ, ਅੱਜ ਤੁਸੀਂ ਧਰਨੇ ਤੇ ਪਹੁੰਚੇ ਆ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਜਿਹੜੇ ਅਸੀਂ ਅੱਜ ਧਰਨੇ ਦੇ ਵਿੱਚ ਪਹੁੰਚੇ ਹਾਂ ਭੈਣ ਕੁਲਵੰਤ ਕੌਰ ਦੇ, ਘੱਟ ਤੋਂ ਘੱਟ ਤਿੰਨ ਸਾਲ ਹੋ ਗਏ ਸਾਨੂੰ ਬੈਠਿਆਂ ਨੂੰ ਇੱਥੇ ਲੜਾਈ ਲੜਦਿਆਂ ਨੂੰ। ਜੋ ਵੀ ਐਸਸੀ ਕਮਿਸ਼ਨ ਦੀਆਂ ਹਦਾਇਤਾਂ ਦੇ ਹਿਸਾਬ ਦੇ ਨਾਲ ਜਿਹੜੇ ਥੱਲੇ ਦੇ ਆ ਜਾਂ ਐਸਡੀਐਮ ਆ ਜਾਂ ਡੀਐਸਪੀ ਆ ਜਾਂ ਐਸਐਸਪੀ, ਇਹ ਨਹੀਂ ਮੰਨਦੇ ਉਹਨਾਂ ਦੀ ਗੱਲ, ਇਹਨਾਂ ਨੂੰ ਮੰਨਣੀ ਚਾਹੀਦੀ ਆ। ਜਿਵੇਂ ਕਿ ਮੁਆਵਜ਼ੇ ਦਾ ਐਲਾਨ ਕੀਤਾ ਐਸਸੀ ਕਮਿਸ਼ਨ ਨੇ ਵੀ ਇਹਨਾਂ ਨੂੰ ਮੁਆਵਜ਼ਾ ਜ਼ਰੂਰ ਮਿਲਣਾ ਚਾਹੀਦਾ ਦੋਨਾਂ ਪਰਿਵਾਰਾਂ ਨੂੰ। ਦੋਨੇ ਪਰਿਵਾਰ ਹੀ ਪੀੜਤ ਪੀੜਤ ਪਰਿਵਾਰ ਆ ਦੋਨੇ, ਦਰਸ਼ਨ ਦਾ ਪਰਿਵਾਰ ਤੇ ਮਾਤਾ ਦਾ। ਇਹਨਾਂ ਨੂੰ ਉਸ ਹਿਸਾਬ ਦੇ ਨਾਲ ਜਿਵੇਂ ਮਾਤਾ ਨੂੰ ਅਸੀਂ ਕਹਿੰਦੇ ਵੀ ਪੈਨਸ਼ਨ ਲੱਗਣੀ ਚਾਹੀਦੀ ਹੈ, ਮੁਆਵਜ਼ਾ ਮਿਲੇ ਤੇ ਨੌਕਰੀ ਮਿਲਣੀ ਚਾਹੀਦੀ ਆ। ਤੇ ਵੱਧ ਤੋਂ ਵੱਧ ਮੁਆਵਜ਼ੇ ਦੀ ਜਿਹੜੀ ਮੰਗ ਕੀਤੀ ਆ ਛੇ ਕਰੋੜ ਦੀ, ਐਸਸੀ ਕਮਿਸ਼ਨ ਨੇ ਐਲਾਨ ਕੀਤਾ ਵੀ ਪੀੜਤ ਪਰਿਵਾਰਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਕਿਉਂ ਥੱਲੇ ਵਾਲੀਆਂ ਜਿਹੜੀਆਂ ਸਰਕਾਰਾਂ ਇਹ ਗੌਰ ਨਹੀਂ ਕਰਦੀਆਂ, ਕਿਉਂ ਉੱਪਰੋਂ ਜੋ ਵੀ ਹਦਾਇਤਾਂ ਵਾ ਉਹ ਇਹ ਨਹੀਂ ਮੰਨ ਰਹੇ, ਲਾਗੂ ਨਹੀਂ ਕਰ ਰਹੇ, ਪਰ ਲਾਗੂ ਕਰਨਾ ਚਾਹੀਦਾ ਉਹਨਾਂ ਨੂੰ। ਕਿਉਂ ਜਿੰਨਾ ਚਿਰ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ, ਮੁਆਵਜ਼ਾ ਨਹੀਂ ਮਿਲਦਾ, ਓਨਾ ਚਿਰ ਅਸੀਂ ਲੜਦੇ ਰਹਾਂਗੇ।
ਪ੍ਰਧਾਨ ਜੀ, ਅੱਜ ਇਸ ਧਰਨੇ ਨੂੰ ਪੂਰੇ ਤਿੰਨ ਸਾਲ ਹੋ ਚੁੱਕੇ ਆ ਤੇ ਕੋਈ ਇੱਥੋਂ ਦਾ ਲੀਡਰ ਕੋਈ ਆਇਆ ਜੀ ਵਿਧਾਇਕ ਕੋਈ?
ਦੇਖੋ ਜੀ, ਇੱਥੇ ਲੀਡਰ ਨੇ ਤਾਂ ਕੀ ਆਉਣਾ ਵਾ, ਲੀਡਰਾਂ ਨੂੰ ਤਾਂ ਆਪੋ ਤਾਂ ਪਈ ਆ। ਨਾ ਤਾਂ ਇੱਥੇ ਦੀ ਜਿਹੜੀ ਐਮ ਐਲ ਏ ਆ ਮੌਜੂਦਾ, ਪਹਿਲਾਂ ਜ਼ਰੂਰ ਉਹ ਇਹਨਾਂ 'ਚ ਬਹਿੰਦੀ ਰਹੀ ਆ ਜਦੋਂ ਵਿਰੋਧੀ ਦੀ ਨੇਤਾ ਸੀਗੀ ਉਹ, ਉਸ ਤੋਂ ਬਾਅਦ ਤਾਂ ਉਹ ਇੱਧਰ ਨੂੰ ਝਾਕੀ ਵੀ ਨਹੀਂ। ਬਾਕੀ ਦੂਜੀ ਗੱਲ ਇਹ ਆ ਵੀ ਇਹਨਾਂ ਤੇ ਆਸ ਕੀ ਰੱਖੀ ਜਾਵੇ, ਇਹਨਾਂ ਸਰਕਾਰਾਂ ਤੇ ਕੀ ਆਸ ਰੱਖਾਂਗੇ। ਭਗਵੰਤ ਮਾਨ ਜਿਹੜਾ ਚੀਫ ਮਿਨਿਸਟਰ ਆ ਇਹਨਾਂ ਦਾ, ਖੁਦ ਮੁੱਖ ਮੰਤਰੀ ਪੰਜਾਬ ਦਾ, ਉਹਦਾ ਆਪਦਾ ਪਰਿਵਾਰ ਛੱਡੀ ਬੈਠਾ ਤੇ ਕਿਸੇ ਦੇ ਪਰਿਵਾਰ ਬਾਰੇ ਕੀ ਸੋਚੂਗਾ। ਉਹ ਆਪਦੀ ਸੋਲਾਂ ਸਾਲ ਦੀ ਬੇਟੀ ਬਾਹਰ ਧੱਕਾ ਦੇਈ ਫਿਰਦਾ, ਪਸ਼ੂਆਂ ਵਾਲਾ ਕੰਮ ਉਹ ਕਹਿੰਦਾ ਮਜ਼ਾਕ ਨਾਲ ਗੱਲ ਕਰਦੇ ਵੀ ਮੈਂ ਚੁਸਤ ਬਹੁਤ ਆ, ਮੈਂ ਚਲਾਕ ਬਹੁਤ ਆ, ਪਰ ਕੰਮ ਤਾਂ ਉਹਦਾ ਗਧਿਆਂ ਵਾਲਾ ਤੇ ਪਸ਼ੂਆਂ ਵਾਲਾ। ਸੋਲਾਂ ਸਾਲ ਦੀ ਕੁੜੀ ਨੂੰ ਘਰੋਂ ਧੱਕਾ ਦੇਣਾ, ਘਰ ਵਾਲੀ ਨੂੰ ਧੱਕਾ ਦੇਣਾ, ਦੁਬਾਰੇ ਵਿਆਹ ਕਰਵਾਉਣਾ, ਮੁੰਡਾ ਬਰਾਬਰ ਦਾ ਉਹਨੂੰ ਧੱਕਾ ਦਿੱਤਾ ਘਰੋਂ। ਤੇ ਆਮ ਪਰਿਵਾਰਾਂ ਨੂੰ ਇਹਨਾਂ ਦੀ ਕੀ ਆਸ ਆ, ਜਿਹੜੇ ਆਪਦੇ ਪਰਿਵਾਰਾਂ ਨੂੰ ਵੀ ਆਸ ਨਹੀਂ ਚੀਫ ਮਿਨਿਸਟਰਾਂ ਦੀ ਸਰਕਾਰਾਂ ਦੀ, ਤੇ ਦੂਜੇ ਇਹਨਾਂ ਤੇ ਕੀ ਆਸ ਰੱਖਣਗੇ। ਅਸੀਂ ਤਾਂ ਇਹੀ ਕਹਾਂਗੇ ਵੀ ਜਿੰਨਾ ਚਿਰ ਅਸੀਂ ਇਹ ਮੁਆਵਜ਼ਾ ਨਹੀਂ ਲੈ ਕੇ ਜਿੱਤ ਕਰਦੇ, ਓਨਾ ਚਿਰ ਅਸੀਂ ਲੜਦੇ ਰਹਾਂਗੇ, ਨਾਲ ਮੋਢੇ ਨਾਲ ਮੋਢੇ ਲਾ ਕੇ ਖੜਾਂਗੇ ਇਹਨਾਂ ਦੇ ਨਾਲ ਜਿੰਨਾ ਵੀ ਚਿਰ ਖੜੇ ਆ।
ਲਾਸਟ ਵਿੱਚ ਤੁਸੀਂ ਜਥੇਬੰਦੀ ਨੂੰ ਕੀ ਕਹਿਣਾ ਚਾਹੁੰਦੇ?
ਲਾਸਟ ਮੈਂ ਇਹੀ ਕਹੂੰਗਾ ਜੀ ਜਥੇਬੰਦੀਆਂ ਨੂੰ ਵੀ ਆਪਾਂ ਵੱਧ ਤੋਂ ਵੱਧ ਇਕੱਠ ਕਰਕੇ, ਕੋਈ ਵੀ ਤਰੀਕ ਤੈਅ ਕਰਕੇ, ਮੀਟਿੰਗ ਕਰਕੇ ਵੀ ਆਪਾਂ ਸ਼ਹਿਰ ਦੇ ਵਿੱਚ ਮਾਰਚ ਕੀਤਾ ਜਾਵੇ ਸਰਕਾਰ ਦੇ ਖਿਲਾਫ, ਇੱਥੋਂ ਦੇ ਐਸਐਸਪੀ ਦੇ ਖਿਲਾਫ ਕੀਤਾ ਜਾਵੇ, ਜਿਹੜੀ ਵੀ ਸਰਕਾਰ ਆ। ਮੇਰੀ ਤਾਂ ਲਾਸਟ ਇਹੀ ਕਾਲ ਆ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।
ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਿੰਘ ਸਾਹਿਬ, ਕੀ ਨਾਂ ਜੀ ਆਪਣਾ?
ਇਕਬਾਲ ਸਿੰਘ ਸ੍ਰੀਪੁਰ।
ਸਿੰਘ ਸਾਹਿਬ ਜੀ, ਅੱਜ ਤੁਸੀਂ ਧਰਨੇ ਤੇ ਬੈਠੇ ਆ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਦੇਖੋ, ਇਹ ਧਰਨਾ ਜਿਹੜਾ ਪਿਛਲੇ ਲਗਭਗ ਤਿੰਨ ਸਾਲਾਂ ਤੋਂ ਚੱਲ ਰਿਹਾ ਵਾ। ਸਾਡੇ ਦੋ ਪਰਿਵਾਰਾਂ ਦੇ ਉੱਤੇ ਮੌਕੇ ਦੇ ਆਪਣੇ ਆਪ ਨੂੰ ਐਸਐਚਓ ਕਹਾਉਂਦੇ ਗੁਰਿੰਦਰ ਸਿੰਘ ਬੱਦ ਨੇ ਅੱਤਿਆਚਾਰ ਕੀਤੇ, ਨਜਾਇਜ਼ ਹਿਰਾਸਤ ਵਿੱਚ ਰੱਖ ਕੇ ਤਸੀਹੇ ਦਿੱਤੇ, ਜਿਹਦੇ ਖਿਲਾਫ ਅਸੀਂ ਇਹ ਲੜਾਈ ਆ ਜਿਹੜੀ ਨਿਆਂ ਦੀ ਉਹ ਲੜ ਰਹੇ ਆ ਔਰ ਬਾਕੀ ਸਹਿਯੋਗੀ ਜਥੇਬੰਦੀਆਂ ਸਾਡਾ ਲਗਾਤਾਰ ਸਾਥ ਆ ਜਿਹੜਾ ਉਹ ਦੇ ਰਹੀਆਂ ਵਾ। ਅਸੀਂ ਉਦੋਂ ਤੱਕ ਇਸ ਨਿਆਂ ਦੀ ਲੜਾਈ ਦੀ ਜੰਗ ਆ ਜਿਹੜੀ ਉਹ ਜਾਰੀ ਰੱਖਣੀ ਆ ਜਦੋਂ ਤੱਕ ਸਾਨੂੰ ਇਨਸਾਫ ਆ ਜਿਹੜਾ ਉਹ ਮਿਲਦਾ। ਪਰ ਦੁੱਖ ਇਸ ਗੱਲ ਦਾ ਆਉਂਦਾ ਵੀ ਜਦੋਂ ਕਾਨੂੰਨ ਆ ਜਿਹੜਾ ਕਮਿਸ਼ਨ ਆ ਉਹ ਤੁਹਾਨੂੰ ਨਿਆਂ ਦੇਣ ਵਾਸਤੇ ਅਧਿਕਾਰੀਆਂ ਨੂੰ ਲਿਖਦੇ ਆ, ਪਰ ਜਿਹੜੇ ਨਿਚਲੇ ਅਧਿਕਾਰੀ ਆ ਉਹ ਕਾਨੂੰਨ ਦੀਆਂ ਵੀ ਧੱਜੀਆਂ ਉਡਾਉਂਦੇ ਆ ਤੇ ਕਮਿਸ਼ਨਾਂ ਦੇ ਹੁਕਮਾਂ ਦੀਆਂ ਵੀ ਧੱਜੀਆਂ ਉਡਾਉਂਦੇ ਆ। ਇਹ ਦੁੱਖ ਆ ਕਿ ਵੀ ਜਿਹੜੇ ਅਧਿਕਾਰੀ ਆ ਉਹ ਮਨਮਰਜ਼ੀ ਨਾਲ ਕੰਮ ਕਰਦੇ ਆ, ਵੀ ਜੇ ਤਾਂ ਮਰਜ਼ੀ ਆ ਤਾਂ ਕਰ ਦੋ, ਨਹੀਂ ਮਰਜ਼ੀ ਤਾਂ ਨਾ ਕਰੋ। ਇੱਥੇ ਜਿਹੜਾ ਨਿਆਂ ਆ ਉਹ ਇਸ ਰੂਪ ਦੇ ਵਿੱਚ ਅਧਿਕਾਰੀਆਂ ਵੱਲੋਂ ਦਿੱਤਾ ਜਾਂਦਾ ਵਾ। ਜੇ ਉਹਨਾਂ ਨੂੰ ਕੋਈ ਲਾਲਚ ਆ ਤਾਂ ਕਰਨਗੇ, ਜੇ ਮਰਜ਼ੀ ਕਿਸੇ ਅਧਿਕਾਰੀ ਦੀ ਉਦੋਂ ਹੀ ਬਣਦੀ ਆ ਵੀ ਜੇ ਉਹਨੂੰ ਕੋਈ ਲਾਲਚ ਹੋਊਗਾ ਜਾਂ ਉਹਦੇ ਤੇ ਕੋਈ ਦਬਾਅ ਹੋਊਗਾ।
ਸਰ, ਅੱਜ ਇਸ ਧਰਨੇ ਨੂੰ ਤਿੰਨ ਸਾਲ ਹੋ ਚੁੱਕੇ ਆ, ਇਸ ਧਰਨੇ ਤੇ ਕੋਈ ਲੀਡਰ ਪਹੁੰਚਿਆ ਜੀ?
ਜੀ ਨਹੀਂ, ਇਸ ਧਰਨੇ ਦੇ ਉੱਤੇ ਲੀਡਰ ਨਹੀਂ ਕੋਈ ਪਹੁੰਚਿਆਗਾ ਔਰ ਨਾ ਹੀ ਲੀਡਰ ਇਹ ਜਿਹੇ ਧਰਨਿਆਂ ਦੇ ਵਿੱਚ ਪਹੁੰਚਦੇ ਆ, ਕਿਉਂਕਿ ਲੀਡਰ ਆ ਜਿਹੜੇ ਉਹ ਸਿਰਫ ਵੋਟਾਂ ਲੈਣ ਵਾਸਤੇ ਹੁੰਦੇ ਆ। ਲੀਡਰ ਆ ਜਿਹੜੇ ਉਹ ਨਿਆਂ ਦੇਣ ਦਿਵਾਉਣ ਵਾਸਤੇ ਨਹੀਂ ਹੁੰਦੇ। ਦੂਜੇ ਪਾਸੇ ਲੀਡਰ ਆਪ ਦੇ ਹਿੱਤਾਂ ਵਾਸਤੇ ਧਰਨੇ ਜ਼ਰੂਰ ਲਾ ਲੈਂਦੇ।
ਤੇ ਸਰ, ਲਾਸਟ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਲਾਸਟ ਦੇ ਵਿੱਚ ਤਾਂ ਇਹੀ ਵੀ ਅਸੀਂ ਨਿਆਂ ਦੀ ਮੰਗ ਕਰਦੇ ਹਾਂ, ਪ੍ਰਸ਼ਾਸਨ ਆ ਜਿਹੜਾ ਉਹ ਕਾਨੂੰਨ ਤੇ ਨਿਯਮਾਂ ਤੇ ਹੁਕਮਾਂ ਦੇ ਮੁਤਾਬਕ ਸਾਡੇ ਦੋਨਾਂ ਪਰਿਵਾਰਾਂ ਨੂੰ ਨਿਆਂ ਦੇਵੇ ਤੇ ਦੋਸ਼ੀਆਂ ਦੇ ਉੱਤੇ ਜਿਹੜੀ ਉਹ ਕਾਰਵਾਈ ਕਰੇ, ਚਲਾਨ ਆ ਜਿਹੜਾ ਉਹ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰੇ।
ਧੰਨਵਾਦ ਜੀ।